ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਨਰਿੰਦਰ ਸਿੰਘ। ਨਾਲੇ ਮੇਰਾ YouTube channel subscribe ਜ਼ਰੂਰ ਕਰਿਓ। ਅੱਜ ਦੀ ਵੀਡੀਓ ਤੁਸੀਂ ਪੂਰੀ ਦੇਖਣੀ ਹੈ ਤੇ ਵੀਡੀਓ ਤੁਹਾਡੇ ਪੂਰੇ ਕੰਮ ਦੀ ਹੈ। ਇਹ ਵੀਡੀਓ ਖਾਸ ਕਰਕੇ ਬਣੀ ਹੈ ਉਹ ਮੁੰਡਿਆਂ ਵਾਸਤੇ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਲਿੱਪ ਦੇਖੋ।
अरे मारो दी करो, मारो दी करो।
ਦੇਖ ਲਈ ਕਲਿੱਪ? ਪਤਾ ਲੱਗਾ ਸਾਡੀ ਮੁੰਡਿਆਂ ਦੀ ਜਗ੍ਹਾ ਚੱਕੀ ਦੇ ਵਿੱਚ ਕਿੱਥੇ ਹੈ?
अरे, कहना क्या चाहते हो?
ਚਲੋ ਤੁਹਾਨੂੰ ਸਮਝਾਉਂਦਾ ਮੈਂ, ਆਜੋ ਤੁਹਾਨੂੰ ਦੱਸਦਾ। ਇਹ ਉਹਨਾਂ ਮੁੰਡਿਆਂ ਦੀ ਗੱਲ ਹੈ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ, ਉਹਨਾਂ ਦੇ ਵਿੱਚ ਨਾਮ ਇੱਕ ਮੇਰਾ ਵੀ ਆਂਦਾ। ਗੱਲ ਕਰਾਂਗੇ ਪਰਿਵਾਰ 'ਚ ਮਾਂ ਪਿਓ ਤੇ ਆਪਣੀ ਘਰਵਾਲੀ ਤੇ। ਜਦੋਂ ਆਪਣਾ ਵਿਆਹ ਹੁੰਦਾ, ਨਵਾਂ ਨਵਾਂ ਵਿਆਹ, ਉਦੋਂ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਪਿਆਰ ਹੁੰਦਾ ਸੱਸ ਨੂੰਹ ਦੇ ਸਹੁਰੇ ਦੇ ਵਿੱਚ। ਓਨਾ ਪਿਆਰ ਹਸਬੰਡ ਵਾਈਫ 'ਚ ਨਹੀਂ ਹੁੰਦਾ ਜਿੰਨਾ ਪਿਆਰ ਸੱਸ ਸਹੁਰੇ ਨੂੰਹ 'ਚ ਹੁੰਦਾ। ਸੱਸ ਸਹੁਰਾ ਕਹਿੰਦੇ ਕਿ ਹਾਂ ਜੀ, ਮੇਰੀ ਧੀ ਹੈ ਜੀ, ਨੂੰਹ ਨਹੀਂ, ਮੇਰੀ ਧੀ ਹੈ, ਸਾਲ ਕੀ। ਤੇ ਨੂੰਹ ਵੀ ਕਹਿੰਦੀ ਜੀ ਹਾਂ ਜੀ, ਮੇਰੇ ਮੰਮੀ ਡੈਡੀ ਹੈ ਜੀ, ਇਹਨਾਂ ਵਰਗਾ ਕੋਈ ਹੈ ਹੀ ਨਹੀਂ, ਬਹੁਤ ਚੰਗੇ। ਜਦੋਂ ਸਾਲ ਕੁ ਲੰਘ ਜਾਂਦਾ ਤੇ ਪਤਾ ਨਹੀਂ ਕਿਹੜੀ ਜੜੀ ਬੂਟੀ ਸੁੰਘ ਲੈਂਦੇ ਆ। ਉਹਦੇ ਤੋਂ ਬਾਅਦ ਇਦਾਂ ਇੱਕ ਦੂਜੇ ਦੇ ਖਿਲਾਫ ਹੋ ਜਾਂਦੇ ਕਿ ਬਾਈ, ਇਹਦੇ ਵਰਗਾ ਮਾੜਾ ਬੰਦਾ ਹੈ ਹੀ ਕੋਈ ਨਹੀਂ। ਨਾ ਤੇ ਉਸ ਟਾਈਮ ਉਹ ਨੂੰਹ ਆਪਣੇ ਸੱਸ ਸਹੁਰੇ ਨੂੰ ਮੰਮੀ ਡੈਡੀ ਸਮਝਦੀ ਹੈ ਤੇ ਨਾ ਉਹ ਸੱਸ ਸਹੁਰਾ ਆਪਣੀ ਨੂੰਹ ਨੂੰ ਕੁੜੀ ਸਮਝਦਾ ਹੈ। ਜਿਹੜੀ ਚੱਕੀ ਦੀ ਤੁਸੀਂ ਕਲਿੱਪ ਦੇਖੀ ਨਾ, ਉਹ ਚੱਕੀ ਵਿੱਚ ਲੱਗਾ ਪਤਾ ਅਸੀਂ ਕਿੱਥੇ ਆ? ਚੱਕੀ ਦੇ ਦੋ ਪਾਰਟ, ਇੱਕ ਪਾਰਟ ਆਪਣੀ ਮੰਮੀ ਡੈਡੀ ਨੂੰ ਸਮਝ ਲਓ, ਇੱਕ ਪਾਰਟ ਆਪਣੇ ਘਰ ਦੀ ਨੂੰ ਸਮਝ ਲਓ। ਆਪਾਂ ਚੱਕੀ ਦੇ ਵਿੱਚ ਆ ਜਿਹੜੇ ਪੀਸੇ ਜਾਣ ਡੇ, ਪਰ ਇਹ ਗੱਲ ਕਿਸੇ ਨੂੰ ਸਮਝ ਨਹੀਂ ਲੱਗਦੀ, ਨਾ ਤੇ ਮਾਂ ਪਿਓ ਸਮਝਦੇ ਆ, ਨਾ ਉਹ ਘਰ ਵਾਲੇ ਸਮਝਦੇ। ਪਰਿਵਾਰ ਦੇ ਨਿੱਕੇ ਮੋਟੇ ਝਗੜੇ 'ਚ ਫਸਦਾ ਹੈ ਉਹ ਮੁੰਡਾ, ਜਿਹੜਾ ਨਾ ਤੇ ਮਾਂ ਪਿਓ ਨੂੰ ਛੱਡਣਾ ਚਾਹੁੰਦਾ ਤੇ ਨਾ ਆਪਣੀ ਘਰ ਦੀ ਨੂੰ ਛੱਡਣਾ ਚਾਹੁੰਦਾ। ਉਹ ਬਸ ਇਹੀ ਚਾਹੁੰਦਾ ਕਿ ਮੇਰੇ ਮਾਂ ਪਿਓ ਤੇ ਮੇਰੀ ਘਰ ਵਾਲੇ, ਮੇਰੀ ਫੈਮਿਲੀ ਪੂਰੀ ਇਕੱਠੀ ਰਹੇ। ਉਹ ਨਹੀਂ ਚਾਹੁੰਦਾ ਕਿ ਮੇਰੇ ਮਾਂ ਪਿਓ ਮੇਰੇ ਘਰੋਂ ਬਾਹਰ ਜਾਣ ਜਾਂ ਮੇਰੇ ਮੇਰੇ ਤੋਂ ਦੂਰ ਰਹਿਣ, ਤੇ ਨਾ ਆਪਣੀ ਘਰ ਦੀ ਨੂੰ ਦੁਖੀ ਦੇਖਣਾ ਚਾਹੁੰਦਾ ਉਹ, ਕਿਉਂਕਿ ਉਹਨੂੰ ਵੀ ਪਤਾ ਕਿ ਆਪਣਾ ਪਰਿਵਾਰ ਛੱਡ ਕੇ ਉਹ ਮੇਰੇ ਕੋਲ ਆਈ ਹੈ ਤੇ ਮੈਂ ਕਿੱਦਾਂ ਦੁਖੀ ਕਰਾਂਗਾ। ਤੁਸੀਂ ਪਰਿਵਾਰ ਵਾਲਿਆਂ ਨੇ ਕਦੇ ਆਪਣੇ ਮੁੰਡੇ ਦੀ, ਉਹਨੂੰ ਵੀ ਕਦੇ ਪੁੱਛਿਆ ਤੁਸੀਂ ਕਿ ਉਹਨੂੰ ਕੀ ਚੰਗਾ ਲੱਗਦਾ? ਜੇ ਉਹ ਆਪਣੇ ਮਾਂ ਪਿਓ ਦੀ ਗੱਲ ਸੁਣੇ ਤਾਂ ਉਹਦੀ ਘਰ ਦੀ ਰੁੱਸ ਜਾਂਦੀ ਹੈ, ਜੇ ਉਹ ਆਪਣੀ ਘਰ ਵਾਲੀ ਦੀ ਸੁਣੇ ਤੇ ਮਾਂ ਪਿਓ ਰੁੱਸ ਜਾਂਦੇ। ਤੁਸੀਂ ਸੋਚਦੇ ਹੋ ਆਪਣੇ ਮੁੰਡੇ ਬਾਰੇ ਜਾਂ ਆਪਣੇ ਹਸਬੰਡ ਬਾਰੇ, ਉਹਦੇ ਦਿਮਾਗ ਤੇ ਕਿੰਨਾ ਬੋਝ ਪੈਂਦਾ ਹੋਏਗਾ ਚੀਜ਼ ਦਾ। ਕੋਈ ਵੀ ਨਹੀਂ ਚਾਹੁੰਦਾ ਆਪਣੇ ਮਾਂ ਪਿਓ ਛੱਡਣਾ, ਆਪਣੀ ਫੈਮਿਲੀ ਛੱਡਣਾ।
ਆਪਣੀਆਂ ਨਿੱਕੀਆਂ ਮੋਟੀਆਂ ਲੜਾਈਆਂ ਘਰ 'ਚ ਹੀ ਰੱਖਿਆ ਕਰੋ। ਮੁੰਡੇ ਭਾਵੇਂ ਘਰ ਰਹਿ ਕੇ ਕੰਮ ਕਰਨ ਦੇ ਜਾਂ ਜਿਹੜੇ ਬਾਹਰ ਕੋਈ ਵਿਦੇਸ਼ਾਂ 'ਚ ਬੈਠਾ, ਕੋਈ ਵੀ ਘਰੋਂ ਜਿੱਦਾਂ ਵੀ ਬਾਹਰ ਜਾ ਕੇ ਕੰਮ ਕਰਨ ਦੇ, ਉਹਨਾਂ ਵਾਸਤੇ ਕੰਮ ਕਰਨਾ ਸੌਖਾ ਨਹੀਂ ਹੈ। ਜਿੱਥੇ ਉਹ ਕੰਮ ਕਰਦਾ, ਉਹਨੂੰ ਉੱਥੇ ਵੀ ਗੱਲਾਂ ਸੁਣਨੀਆਂ ਪੈਂਦੀਆਂ, ਬੜਾ ਕੁਛ ਬਾਹਰ ਝੱਲਣੇ ਪੈਂਦਾ। ਉਹਨੂੰ ਦੋ ਟਾਈਮ ਰੋਟੀ ਤਾਂ ਨਹੀਂ ਪਤਾ ਮੈਂ ਕਦੋਂ ਖਾਣੀ, ਕਦੋਂ ਨਹੀਂ ਖਾਣੀ। ਤੇ ਜਦੋਂ ਥੱਕ ਟੁੱਟ ਕੇ ਉਹਨੇ ਘਰ ਆਣ ਕੇ ਤਾਂ ਆਪਣੇ ਪਰਿਵਾਰ ਨੂੰ ਫੋਨ ਲਾਣਾ, ਉਹ ਚਾਹੇ ਮੰਮੀ ਡੈਡੀ ਹੋਣ ਤੇ ਚਾਹੇ ਉਹਦੀ ਵਾਈਫ ਹੋਵੇ, ਤਾਂ ਅੱਗੋਂ ਕੀ ਚਾਲੂ ਹੋ ਜਾਂਦਾ? ਅੱਗੋਂ ਤੁਹਾਡਾ ਫਿਰ ਉਹੀ ਚਾਲੂ ਹੋ ਜਾਂਦਾ ਕਿ ਹਾਂ ਜੀ, ਇਹਨੇ ਉਹ ਕਰਤਾ ਜੀ, ਇਹਨੇ ਉਹ ਕਰਤਾ। ਕਿੰਨੀਆਂ ਟੈਨਸ਼ਨਾਂ ਦਿਮਾਗ ਤੇ ਲੈ ਕੇ ਬੰਦਾ ਚੱਲਦਾ। ਮੁੰਡੇ ਦੇ ਦਿਮਾਗ ਤੇ ਬਹੁਤ ਬੋਝ ਹੁੰਦਾ। ਉਹਨੂੰ ਪਹਿਲਾਂ ਹੀ ਟੈਨਸ਼ਨ ਬੜੀ ਹੁੰਦੀ ਕਿ ਮੈਂ ਆਪਣਾ ਪਰਿਵਾਰ, ਆਪਣਾ ਘਰ-ਬਾਰ ਕਿੱਦਾਂ ਚਲਾਉਣਾ, ਕਿੱਦਾਂ ਕਿੱਦਾਂ ਕਰਕੇ ਉਹ ਦਿਨ ਰਾਤ ਬਾਹਰ ਕਰਕੇ ਕਮਾਈਆਂ ਤੇ ਫਿਰ ਆਪਣਾ ਟੱਬਰ ਪਾਲਦਾ। ਹਰ ਇੱਕ ਉਸ ਮਾਂ ਪਿਓ ਨੂੰ, ਹਰ ਇੱਕ ਉਸ ਕੁੜੀ ਨੂੰ ਮੇਰੀ ਇੱਕੋ ਬੇਨਤੀ ਹੈ ਕਿ ਤੁਹਾਡਾ ਪਰਿਵਾਰ ਤੁਹਾਡੇ ਹਸਬੈਂਡ ਨਾਲ, ਤੁਹਾਡੇ ਮੁੰਡੇ ਨਾਲ, ਜੇ ਤੁਸੀਂ ਆਪਸ 'ਚ ਹੀ ਘੁਲ ਮਿਲ ਕੇ ਰਹੋਗੇ ਤੇ ਤੁਹਾਡੀ ਜ਼ਿੰਦਗੀ ਵਧੀਆ ਬਤੀਤ ਹੋਏਗੀ। ਆਪਾਂ ਜਿਹੜੇ ਮੁੰਡੇ ਘਰੋਂ ਬਾਹਰ ਰਹਿ ਕੇ ਕੰਮ ਕਰੀਦਾ, ਆਪਾਂ ਹਮੇਸ਼ਾ ਇਹੀ ਸੋਚੀਦਾ ਕਿ ਸਾਡੇ ਪਰਿਵਾਰ 'ਚ ਹਮੇਸ਼ਾ ਖੁਸ਼ੀ ਰਹੇ, ਕੋਈ ਲੜਾਈ ਝਗੜਾ ਨਾ ਹੋਏ, ਕੁਛ ਨਾ ਹੋਏ, ਸਾਰੇ ਘੁਲ ਮਿਲ ਕੇ ਰਹਿਣ। ਇਸ ਕਰਕੇ ਪਿਆਰ ਬਣਾ ਕੇ ਰੱਖਿਆ ਕਰੋ। ਮੈਂ ਉਸ ਕੁੜੀ ਨੂੰ ਵੀ ਕਹਿੰਦਾ ਕਿ ਆਪਣੇ ਸੱਸ ਸਹੁਰੇ ਨੂੰ ਜਿੱਦਾਂ ਇੱਕ ਸਾਲ ਪਹਿਲਾਂ ਪਿਆਰ ਦਿੱਤਾ ਇੱਕ ਮੰਮੀ ਡੈਡੀ, ਉੱਦਾਂ ਹੀ ਤੂੰ ਮੰਮੀ ਡੈਡੀ ਸਮਝ ਕੇ ਚੱਲ। ਜੇ ਕੋਈ ਛੋਟੀ ਮੋਟੀ ਗੱਲ ਹੋ ਵੀ ਜਾਂਦੀ ਹੈ ਤਾਂ ਉਹਨੂੰ ਇਗਨੋਰ ਕਰ ਦਿਆ ਕਰੋ। ਤੁਸੀਂ ਜਿੰਨਾ ਉਹ ਗੱਲ ਨੂੰ ਵਧਾਓਗੇ, ਉਨੀ ਲੰਮੀ ਹੋਣੀ ਹੈ। ਮੈਂ ਉਹਨਾਂ ਮਾਂ ਪਿਓ ਨੂੰ ਵੀ ਕਹਿਣਾ ਕਿ ਜੇ ਤੁਸੀਂ ਨਵਾਂ ਨਵਾਂ ਉਹਨੂੰ ਚਾਅ ਨਾਲ ਰੱਖਿਆ ਤੇ ਹੁਣ ਕੀ ਹੋ ਗਿਆ? ਜੇ ਕੋਈ ਨਿੱਕੀ ਮੋਟੀ ਗੱਲ ਹੋ ਵੀ ਗਈ ਹੈ ਉੱਨੀ ਇੱਕੀ, ਤੇ ਤੁਸੀਂ ਉਹਨੂੰ ਮਾਫ ਕਰ ਸਕਦੇ ਹੋ ਨਾ। ਉਹ ਤੇ ਛੋਟੇ ਹੈ, ਤੁਸੀਂ ਵੱਡੇ ਹੋ, ਤੁਸੀਂ ਸਮਝਦਾਰ ਹੋ। ਇਹ ਤੇ ਤੁਹਾਡੇ ਪਰਿਵਾਰ ਦਾ ਜੀ ਹੈ ਨਾ ਉਹ। ਤੇ ਤੁਸੀਂ ਜੇ ਉਹਨਾਂ ਕੋਲ ਗਲਤੀ ਹੋਵੇਗੀ ਤੇ ਤੁਸੀਂ ਉਹਨਾਂ ਨੂੰ ਵੀ ਉਹਨਾਂ ਨੂੰ ਮਾਫ ਕਰੋ। ਆਪਣੇ ਪਰਿਵਾਰ ਨੂੰ ਹਮੇਸ਼ਾ ਜੋੜ ਕੇ ਰੱਖਿਓ। ਜਿਹੜਾ ਬੰਦਾ ਸਾਡੇ ਵਰਗਾ ਬਾਹਰ ਕੰਮ ਕਰਨ ਡਿਆ ਨਾ, ਜੇ ਉਹਦਾ ਮਾਂ ਪਿਓ ਵੀ ਘਰ ਤਾਂ ਉਹਦੇ ਭਰੋਸੇ ਆਪਣੀ ਫੈਮਿਲੀ ਛੱਡ ਕੇ ਬੈਠਾ। ਉਹ ਕਹਿੰਦੇ ਨੇ ਕਿ ਸਿਆਣੇ ਬਜ਼ੁਰਗ ਘਰ ਤਾਲੇ ਦਾ ਕੰਮ ਕਰਦੇ ਨੇ। ਜੇ ਤੁਸੀਂ ਸਾਡੇ ਘਰ ਬੈਠੇ ਹੋ, ਸਾਡੇ ਪਿੱਛੇ ਬੈਠੇ, ਤੇ ਤੁਹਾਡੇ ਭਰੋਸੇ ਆਪਣੀ ਫੈਮਿਲੀ, ਆਪਣੀ ਵਾਈਫ ਛੱਡ ਕੇ ਅਸੀਂ ਬਾਹਰ ਬੈਠੇ ਹਾਂ। ਜੇ ਤੁਸੀਂ ਆਪਣੇ 'ਚ ਲੜਦੇ ਰਹੋਗੇ ਤੇ ਫਿਰ ਸਾਡਾ ਕੀ ਬਾਹਰ ਬਣੇਗਾ? ਇਸ ਕਰਕੇ ਨਿੱਕੀਆਂ ਨਿੱਕੀਆਂ ਲੜਾਈਆਂ, ਇਹਨਾਂ ਨੂੰ ਖਤਮ ਕਰ ਦਿਓ। ਪਿਆਰ ਵੰਡੋ ਜਿੰਨਾ ਵੰਡ ਸਕਦੇ ਹੋ। ਮੇਰੀ ਇਹ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੁੰਦਾ ਹਮੇਸ਼ਾ, ਤੁਸੀਂ ਆਪਣੇ ਪਰਿਵਾਰਾਂ ਤੱਕ ਵੀਡੀਓ ਸ਼ੇਅਰ ਕਰਿਆ ਕਰੋ। ਪਤਾ ਨਹੀਂ ਲੱਗਦਾ ਕੌਣ ਕਦੋਂ ਕਿਸੇ ਦੀਆਂ ਗੱਲਾਂ ਤੇ ਕਦੋਂ ਪਿਘਲ ਜਾਏ। ਹੋ ਸਕਦਾ ਕਿਸੇ ਨੂੰ ਮੇਰੇ ਵਿਚਾਰ ਚੰਗੇ ਲੱਗ ਜਾਣ। ਵੀਡੀਓ ਆਪਣੇ ਪਰਿਵਾਰਾਂ ਨੂੰ ਸ਼ੇਅਰ ਕਰੋ। ਬਾਕੀ ਕੋਸ਼ਿਸ਼ ਕਰਿਓ ਹਮੇਸ਼ਾ ਖੁਸ਼ ਰਹਿਣ ਦੀ, ਆਪਣਿਆਂ ਨੂੰ ਖੁਸ਼ ਰੱਖਣ ਦੀ। ਸਤਿ ਸ੍ਰੀ ਅਕਾਲ।